ਇਸ ਗੱਲ ਦਾ ਵੀ ਦੁੱਖ ਹੈਗਾ ਕਿ ਸਾਡੀ ਆਪਣੀ ਪਾਰਟੀ, ਜਿਹੜੀ ਕਿ ਇੱਕ ਵੱਖਰੀ ਤਰ੍ਹਾਂ ਦੀ ਰਾਜਨੀਤੀ ਕਰਨ ਦਾ ਵਾਅਦਾ ਲੈ ਕੇ ਆਈ ਸੀਗੀ, ਜਿਹਨੇ ਕਿ ਕਿਹਾ ਸੀ ਕਿ ਅਸੀਂ ਮੁੱਦਿਆਂ ਦੇ ਆਧਾਰਿਤ ਰਾਜਨੀਤੀ ਕਰਨੀ ਹੈ, ਅਸੀਂ ਧਰਮ ਦੇ ਆਧਾਰਿਤ ਰਾਜਨੀਤੀ ਨਹੀਂ ਕਰਨੀ ਹੈ, ਹੁਣ ਡੇਰਿਆਂ ਤੇ ਜਾ ਕੇ ਮੈਨੂੰ ਦੁੱਖ ਹੁੰਦਾ ਹੈਗਾ, ਮੈਨੂੰ ਆਪਣੀ ਪਾਰਟੀ ਤੇ ਗਿਲਾ ਵੀ ਹੈਗਾ ਹੈ ਕਿ ਸਾਡੀ ਪਾਰਟੀ ਵੀ ਉਹਨਾਂ ਰਾਹਾਂ ਤੇ ਤੁਰ ਪਈ ਹੈਗੀ ਹੈ ਜਿਨ੍ਹਾਂ ਰਾਹਾਂ ਤੇ ਪਹਿਲੀਆਂ ਰਵਾਇਤੀ ਪਾਰਟੀਆਂ ਕਾਂਗਰਸ ਤੇ ਅਕਾਲੀ ਦਲ ਤੁਰਦੀਆਂ ਆ ਰਹੀਆਂ ਸੀਗੀਆਂ, ਔਰ ਜਿਨ੍ਹਾਂ ਕਰਕੇ ਜਿਹੜਾ ਸਿਆਸਤ ਜਿਹੜੀ ਹੈ ਉਹ ਕਾਫੀ ਜਿਹੜਾ ਗੰਧਲਿਆ ਰੂਪ ਹੈ ਉਹ ਲੋਕਾਂ ਦੇ ਸਾਹਮਣੇ ਆ ਰਿਹਾ ਸੀਗਾ। ਤੋ ਮੈਂ ਸਮਝਦਾ ਕਿ ਸਾਡੀ ਪਾਰਟੀ ਨੇ ਚੰਗਾ ਨਹੀਂ ਕਰ ਰਹੀ ਹੈਗੀ ਹੈ ਜੇ ਉਹ ਡੇਰਿਆਂ ਤੇ ਜਾ ਕੇ ਆਪਣੇ ਵੋਟ ਬੈਂਕ ਦੀ ਰਾਜਨੀਤੀ ਨੂੰ ਅੱਗੇ ਵਧਾ ਰਹੀ ਹੈ। ਸਾਡੇ ਕੋਲ ਪੰਜਾਬ ਦੇ ਮੁੱਦੇ ਨੇ, ਪੰਜਾਬ 'ਚ ਨਸ਼ਿਆਂ ਦਾ ਮੁੱਦਾ, ਪੰਜਾਬ 'ਚ ਪਾਣੀ ਦਾ ਮੁੱਦਾ, ਪੰਜਾਬ 'ਚ ਕਿਸਾਨੀ ਦੇ ਸੰਕਟ ਦਾ ਮੁੱਦਾ, ਪੰਜਾਬ ਸਿਹਤ ਦਾ ਮੁੱਦਾ, ਪੰਜਾਬ 'ਚ ਵਿੱਦਿਆ ਦਾ ਮੁੱਦਾ, ਪੰਜਾਬ 'ਚ ਬੇਰੁਜ਼ਗਾਰੀ ਦਾ ਮੁੱਦਾ ਹੈਗਾ। ਸਿਆਸਤ ਨੂੰ ਸਿਆਸਤ ਦੇ ਖੇਤਰ ਰੱਖਣਾ ਚਾਹੀਦਾ ਤੇ ਧਰਮ ਦੇ ਖੇਤਰ ਵਿੱਚ ਉਹ ਧਾਰਮਿਕ ਲੀਡਰਾਂ ਤੇ ਧਾਰਮਿਕ ਦਰਸ਼ਨਕਾਂ ਤੇ ਧਾਰਮਿਕ ਬੁੱਧੀਜੀਵੀਆਂ ਤੇ ਛੱਡ ਦੇਣਾ ਚਾਹੀਦਾ ਹੈਗਾ। ਸਿੱਖ ਧਰਮ ਦੇ ਸੰਕਟ ਵਿੱਚੋਂ ਕੋਈ ਲਾਹਾ ਖੱਟਣ ਦੀ ਕੋਸ਼ਿਸ਼ ਕਰੇ ਇੱਕ ਜਾਂ ਦੂਜੇ ਡੇਰੇ ਨਾਲ ਹੱਥ ਮਿਲਾ ਕੇ, ਮੈਂ ਸਮਝਦਾ ਕਿ ਬਹੁਤ ਹੀ ਇੱਕ ਨਾਸਮਝ ਕਾਰਵਾਈ ਹੈਗੀ ਹੈ।